ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਤੱਕ ਸਭ ਤੱਕ ਗੱਲ ਪਹੁੰਚ ਹੀ ਗਈ ਹੋਣੀ ਹੈ। 17 ਤਰੀਕ ਨੂੰ, 17 ਮਾਰਚ ਨੂੰ ਪੰਥਕ ਇਕੱਠ, ਜਿਹਦੇ 'ਚ ਸਾਰੀਆਂ ਸੰਪਰਦਾਵਾਂ, ਸਾਰੀਆਂ ਜਥੇਬੰਦੀਆਂ, ਸਾਰਿਆਂ ਨੂੰ ਸੱਦਾ ਦਿੱਤਾ ਗਿਆ ਹੈ। ਚਾਹੇ ਉਹ ਕੋਈ ਵੀ ਜਥੇਬੰਦੀ ਹੋਵੇ, ਚਾਹੇ ਦਮਦਮੀ ਟਕਸਾਲ ਹੈ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖੋ। ਜਿਵੇਂ ਆਪਾਂ ਜਾਣਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਅਸਾਮ ਦੀ dibrugarh jail ਦੇ ਵਿੱਚ ਭੁੱਖ ਹੜਤਾਲ ਤੇ ਨੇ ਤੇ ਨਾਲ ਹੀ ਦੋਸਤੋ ਉਹਨਾਂ ਸਿੰਘਾਂ ਦੇ ਜੋ ਪਰਿਵਾਰ ਨੇ, ਉਹਨਾਂ ਨੇ ਵੀ ਸ੍ਰੀ amritsar sahib ਵਿਖੇ ਜੋ ਮੋਰਚਾ ਲਾਇਆ ਹੈ, ਉਹ ਵੀ ਉੱਥੇ ਪਿਛਲੇ ਕਾਫੀ ਦਿਨਾਂ ਤੋਂ ਭੁੱਖ ਹੜਤਾਲ ਤੇ ਨੇ। ਪਰ ਦੋਸਤੋ, ਸਰਕਾਰ ਨੇ ਹਾਲੇ ਤੱਕ ਵੀ ਇਸ ਮਾਮਲੇ ਉੱਪਰ ਕੋਈ ਵੀ ਕਾਰਵਾਈ ਨਹੀਂ ਕੀਤੀ। ਤੇ ਜੋ ਦੋਸਤੋ ਸ੍ਰੀ akal takhat sahib ਦੇ ਜਥੇਦਾਰ ਗਿਆਨੀ raghbir singh ਨੇ 5 ਮੈਂਬਰੀ ਕਮੇਟੀ ਬਣਾਈ ਸੀ, ਉਸ ਕਮੇਟੀ ਨੇ ਦੋਸਤੋ ਜੋ 13 ਤਰੀਕ ਤੱਕ ਦਾ ਸਰਕਾਰ ਨੂੰ ਟਾਈਮ ਦਿੱਤਾ ਸੀ ਕਿ ਇਸ ਮਾਮਲੇ ਦੇ ਵਿੱਚ ਸਰਕਾਰ ਕੋਈ ਨਾ ਕੋਈ ਹੱਲ ਲੱਭੇ, ਪਰ ਹੁਣ ਦੋਸਤੋ ਉਸ ਕਮੇਟੀ ਨੇ 17 ਤਰੀਕ ਨੂੰ ਵੱਡਾ ਇਕੱਠ ਰੱਖਿਆ ਹੈ। ਕਮੇਟੀ ਨੇ ਪੰਜਾਬ ਦੇ ਲੋਕਾਂ ਅਤੇ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਸਾਰਿਆਂ ਨੂੰ ਹੀ ਉਸ ਪੰਥਕ ਇਕੱਤਰਤਾ ਦੇ ਵਿੱਚ ਸ਼ਾਮਲ ਹੋਣ ਦੇ ਲਈ 17 ਤਰੀਕ ਨੂੰ ਖੁੱਲ੍ਹਾ ਸੱਦਾ ਦਿੱਤਾ ਹੈ ਤਾਂ ਕਿ ਇਸ ਮਾਮਲੇ ਦਾ ਕੋਈ ਨਾ ਕੋਈ ਹੱਲ ਲੱਭਿਆ ਜਾ ਸਕੇ। ਇਸੇ ਨੂੰ ਲੈ ਕੇ ਦੋਸਤੋ ਨੌਜਵਾਨ ਵੀਰ ਨੇ ਪੂਰੀ ਜਾਣਕਾਰੀ ਦਿੱਤੀ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਤੱਕ ਸਭ ਤੱਕ ਗੱਲ ਪਹੁੰਚ ਹੀ ਗਈ ਹੋਣੀ ਹੈ। 17 ਤਰੀਕ ਨੂੰ, 17 ਮਾਰਚ ਨੂੰ ਪੰਥਕ ਇਕੱਠ, ਜਿਹਦੇ 'ਚ ਸਾਰੀਆਂ ਸੰਪਰਦਾਵਾਂ, ਸਾਰੀਆਂ ਜਥੇਬੰਦੀਆਂ, ਸਾਰਿਆਂ ਨੂੰ ਸੱਦਾ ਦਿੱਤਾ ਗਿਆ ਹੈ। ਚਾਹੇ ਉਹ ਕੋਈ ਵੀ ਜਥੇਬੰਦੀ ਹੋਵੇ, ਚਾਹੇ ਦਮਦਮੀ ਟਕਸਾਲ ਹੈ, ਚਾਹੇ ਉਹ SGPC ਹੈ, ਚਾਹੇ ਉਹ ਨਿਹੰਗ ਸਿੰਘ ਜਥੇਬੰਦੀਆਂ ਨੇ, ਚਾਹੇ ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ, ਸਿੱਖ ਜਥੇਬੰਦੀਆਂ ਸਾਰੀਆਂ, ਕੋਈ ਵੀ ਮਤਲਬ ਸਾਰਿਆਂ ਨੂੰ ਇੱਕ ਸੱਦਾ ਦਿੱਤਾ ਗਿਆ ਵੀ ਆਪਾਂ ਸਾਰਿਆਂ ਨੇ ਉੱਥੇ 17 ਤਰੀਕ ਨੂੰ ਪਹੁੰਚਣਾ, ਤਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਨਾਲ ਦੇ ਸਿੰਘਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਕੇ ਕੋਈ ਨਾ ਕੋਈ ਡਿਸੀਜਨ ਇੱਦਾਂ ਦਾ ਲਿਆ ਜਾਵੇ ਜਿਹਦੇ ਨਾਲ ਸਿੰਘਾਂ ਨੂੰ ਪੰਜਾਬ ਦੇ ਵਿੱਚ ਬਾਹਰ ਲੈ ਕੇ ਆਂਦਾ ਜਾਵੇ ਜੇਲ੍ਹਾਂ 'ਚੋਂ। ਸੋ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ ਵੀ ਤੁਸੀਂ ਸਾਰਿਆਂ ਨੇ ਉੱਥੇ 17 ਤਰੀਕ ਨੂੰ, ਵੈਸੇ ਤਾਂ ਉੱਥੇ ਜਾਣਾ ਰੋਜ਼ ਹੀ ਬਣਦਾ ਜਾਂ ਜਦੋਂ ਵੀ ਤੁਹਾਡਾ ਟਾਈਮ ਲੱਗੇ ਤੁਸੀਂ ਪਹੁੰਚੋ। 17 ਤਰੀਕ ਨੂੰ, ਖਾਸ ਕਰ 17 ਮਾਰਚ ਨੂੰ ਉੱਥੇ ਵੱਡੇ ਜਿਹੜੇ ਡਿਸੀਜਨ ਹੈ ਕੌਮ ਦੇ ਹੱਕ ਦੇ ਵਿੱਚ, ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਲਏ ਜਾਣੇ ਆ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ 17 ਤਰੀਕ ਨੂੰ, I think ਦਿਨ ਮੈਨੂੰ ਲੱਗਦਾ ਵੀ ਐਤਵਾਰ ਪੈ ਜਾਂਦਾ, ਸੋ ਸਾਰਿਆਂ ਨੇ ਤੁਸੀਂ ਪਹੁੰਚਣਾ ਵਾ। ਇਹ ਬਹੁਤ ਜ਼ਰੂਰੀ ਆ, ਕਿਉਂਕਿ ਜੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲੈ ਕੇ ਆਉਣਾ, ਜੇਲ੍ਹਾਂ 'ਚੋਂ ਹਟਾਉਣਾ, ਕਿਉਂਕਿ ਉਹਨਾਂ ਦਾ 18 ਤਰੀਕ ਨੂੰ ਡਿਬਰੂਗੜ੍ਹ ਦੀ ਜਿਹੜੀ ਜੇਲ੍ਹ ਹੈ ਉਹਦੇ ਵਿੱਚ NSA ਜਿਹੜੀ NSA ਵੀ ਉਹਨਾਂ ਦੀ ਖਤਮ ਹੋ ਜਾਣੀ ਆ। ਸੋ ਆਪਣਾ ਫਰਜ਼ ਬਣਦਾ ਕਿ ਅਸੀਂ ਵੱਧ ਤੋਂ ਵੱਧ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜਾ ਮੋਰਚਾ ਲੱਗਾ ਉਹਦੇ 'ਤੇ ਕਮੇਟੀ ਬਣੀ ਸੀਗੀ ਜਥੇਦਾਰ ਸਰਦਾਰ ਜਥੇਦਾਰ akal takhat sahib ਸਰਦਾਰ raghbir singh ਨੇ ਬਣਾਈ ਸੀਗੀ, ਤੇ ਉਹਦੇ 'ਤੇ ਆਪਾਂ ਉਹਦੇ 'ਚ ਸਾਨੂੰ ਉਮੀਦ ਸੀਗੀ ਵੀ ਭਾਈ ਅਜਮੇਰ ਸਿੰਘ ਅਤੇ ਭਾਈ ਸੁਖਪ੍ਰੀਤ ਸਿੰਘ ਉਦੋਕੇ ਅਤੇ ਉਹ ਉਹਦੇ ਵਿੱਚ ਹੈਗੇ ਨੇ, ਅਤੇ ਉਹਨਾਂ ਤੋਂ ਬੜੀ ਉਮੀਦ ਸਾਨੂੰ ਰਹਿੰਦੀ ਹੈ ਕਿਉਂਕਿ ਉਹ ਸਿੱਖ ਚਿੰਤਕ ਨੇ, ਸਿੱਖ ਵਿਦਵਾਨ ਨੇ। ਸੋ ਉਹਨਾਂ ਨੇ ਜੇ ਕੋਈ ਕਾਲ ਸੋਚ ਕੇ ਦਿੱਤੀ ਹੈ 17 ਤਰੀਕ ਦੀ ਤੇ ਕੁਛ ਨਾ ਕੁਛ ਸੋਚਿਆ ਹੀ ਹੋਣਾ। ਸੋ ਆਪਾਂ ਸਾਰਿਆਂ ਨੂੰ ਇਸ ਜਿਹੜੀ ਕਾਲ ਦੇ ਵਿੱਚ ਹਿੱਸਾ ਲੈਣਾ ਚਾਹੀਦਾ, ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ। ਜਿੰਨਾ ਇਕੱਠ ਘੱਟੋ ਘੱਟ ਹੋਵੇ, ਜਿੰਨਾ ਇਕੱਠ ਹੋ ਜਾਵੇ ਉਨਾ ਘੱਟ ਹੀ ਹੈ। ਇਕੱਠ ਵੱਧ ਤੋਂ ਵੱਧ ਹੋਣਾ ਚਾਹੀਦਾ। ਜਿਹੜਾ ਜਿਸ ਤਰ੍ਹਾਂ ਹੁਣ ਤੁਸੀਂ ਦੇਖਿਆ ਹੀ ਹੈ ਪਿਛਲੇ ਦਿਨਾਂ 'ਚ ਆਪਾਂ ਬੰਦਿਆਂ ਨੂੰ ਛੁਡਾਉਣ ਦੇ ਲਈ ਕਿੰਨੇ ਕਿੰਨੇ ਵੱਡੇ ਵੱਡੇ ਇਕੱਠ ਕੀਤੇ ਆ, ਅਤੇ ਉਹ ਇਕੱਠ ਉੱਦਣ ਖਾਸ ਕਰ ਜਿਹੜਾ ਪੰਥਕ ਸਫਿਆਂ ਦੇ ਵਿੱਚ ਇੱਕ ਇਤਿਹਾਸ ਬਣ ਕੇ ਰਵੇ ਕਿ ਕੌਮ ਦੇ ਆਗੂ ਨੂੰ, ਕੌਮ ਦੇ ਜਰਨੈਲ ਨੂੰ ਆਮ ਸੰਗਤ ਇਕੱਠੀ ਹੋ ਕੇ ਉੱਥੇ ਉਹਨਾਂ ਨੂੰ ਛੁਡਾਉਣ ਵਾਸਤੇ ਜੱਦੋ-ਜਹਿਦ ਕਰ ਰਹੀ ਹੈ। ਸੋ ਇਹ ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਜ਼ਰੂਰ ਇਕੱਠੇ ਹੋਈਏ। ਅਤੇ ਕੌਣ ਕੌਣ ਵੀਰ ਉੱਥੇ ਆਲਰੇਡੀ ਹਾਜ਼ਰੀ ਲਵਾ ਸਕਿਆ, ਤੁਸੀਂ ਦੱਸ ਸਕਦੇ ਹੋ। ਅਤੇ ਸਰਪੰਚ ਸਿੰਘ ਸੈਣੀ, ਧੰਨਵਾਦ ਬਾਬਾ ਜੀ। ਅਤੇ ਤੁਸੀਂ ਬਾਈ ਜੀ ਆਪਣਾ ਅੰਮ੍ਰਿਤਸਰ ਮੋਰਚੇ 'ਚੋਂ ਕੌਣ ਕੌਣ ਜਾਂਦਾ ਵਾ, ਤੁਸੀਂ ਦੱਸ ਸਕਦੇ ਹੋ ਕੌਣ ਗਿਆ ਹੁਣ ਤੱਕ, ਕੀ ਉੱਥੋਂ ਦੇ ਹਾਲਾਤ ਨੇ, ਜੇ ਕੋਈ ਅਪਡੇਟ ਕੋਈ ਦੇ ਸਕਦਾ ਤਾਂ ਜ਼ਰੂਰ ਦਿਓ। ਵੈਸੇ ਤਾਂ ਅਪਡੇਟ ਆਪਣੇ ਕੋਲ ਪਹੁੰਚਦੀ ਰਹਿੰਦੀ ਆ, ਪਰ ਫਿਰ ਵੀ ਜਦੋਂ ਕੋਈ ਬੰਦਾ ਲੇਟੈਸਟ ਜਾ ਕੇ ਆਉਂਦਾ ਅਤੇ ਉਹਨਾਂ ਦਾ ਜਿਹੜਾ ਅਪਡੇਟ ਹੁੰਦੀ ਹੈ ਉਹ ਲੇਟੈਸਟ ਹੁੰਦੀ ਹੈ, ਜੇ ਕੋਈ ਗਿਆ ਹੋਵੇ ਅਤੇ ਉੱਥੋਂ ਦੇ ਹਾਲਾਤ ਕੀ ਨੇ, ਕੀ ਹਿਸਾਬ ਕਿਤਾਬ ਹੈ, ਤੇ ਜ਼ਰੂਰ ਦੱਸਿਓ। ਬਾਕੀ ਸਾਲ ਹੋ ਜਾਣਾ NSA ਨੂੰ, ਅਤੇ ਆਪਾਂ ਨੂੰ ਉਮੀਦ ਹੈ ਕਿ NSA ਤਾਂ ਟੁੱਟ ਜਾਊਗੀ, ਅਤੇ ਬਾਕੀ ਚਾਹੇ ਹੋਰ ਕੇਸਾਂ 'ਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹ ਫਸਾ ਲੈਣ, ਚਾਹੇ ਉਹ ਜਿਹੜਾ ਆਪਾਂ ਪਿੱਛੇ ਗੱਲ ਕੀਤਾ ਸੀਗਾ ਪਿਛਲੀ ਵੀਡੀਓ 'ਚ ਵੀ ਆਪਣਾ ਜਿਹੜੇ ਇਹਨਾਂ ਨੇ ਜਿਹੜਾ ਉੱਥੇ ਦੇ SSP, ਜਿਹੜੇ ਉੱਥੇ SP ਨੇ ਡਿਬਰੂਗੜ੍ਹ ਦੇ ਅਸਾਮ ਦੇ SP ਨੇ ਬਿਆਨ ਦਿੱਤਾ ਸੀਗਾ ਵੀ ਸੁਪਰਡੈਂਟ ਜੇਲ੍ਹ ਦਾ ਫੜਿਆ ਗਿਆ, ਉਹ ਇਹਨਾਂ ਦੇ ਨਾਲ ਸੀਗਾ, ਇਕੱਠੇ ਸੀਗੇ ਜਾਂ ਜੋ ਮਰਜ਼ੀ ਹੈ, ਉਹਨਾਂ ਨੇ ਪਾ ਕੇ ਉਹਦੇ 'ਤੇ ਵੀ ਉਹ ਆਪਾ ਦਾ ਕੇਸ ਪਾਇਆ ਹੋਣਾ ਅਤੇ ਇਹਦੇ 'ਤੇ ਵੀ ਉਹ ਆਪਾ ਪਾਈ ਹੋਣੀ ਹੈ। ਸੋ ਇਹਨਾਂ ਦੇ 'ਤੇ ਵੀ, ਸੋਰੀ, ਆਪਣੇ ਸਿੰਘਾਂ 'ਤੇ ਵੀ ਪਾਈ ਹੋਣੀ ਹੈ। ਸੋ ਇਹ ਸਰਕਾਰ ਦੇ ਜਿਹੜੇ ਮਨਸੂਬੇ ਹੁੰਦੇ ਆ, ਇਹਨਾਂ ਦਾ ਕੰਮ ਇਹੀ ਹੁੰਦਾ ਵੀ ਜਦੋਂ ਇੱਕ ਕੇਸ ਖਤਮ ਹੋਣ 'ਤੇ ਆਵੇ ਤੇ ਦੂਜਾ ਕੇਸ ਸ਼ੁਰੂ ਕਰ ਦਿਓ। ਸੋ ਇਹ ਚੀਜ਼ਾਂ ਚੱਲਦੀਆਂ ਹੁੰਦੀਆਂ। ਤੁਸੀਂ ਦੇਖਿਆ ਹੋਣਾ ਸੁਖਪਾਲ ਸਿੰਘ ਖਹਿਰੇ ਦੇ ਵੀ ਕੇਸ 'ਚ ਇੱਦਾਂ ਹੋਇਆ ਸੀਗਾ, ਜਦੋਂ ਸੁਖਪਾਲ ਸਿੰਘ ਖਹਿਰੇ ਨੇ ਆਪਣਾ ਇੱਕ ਕੇਸ ਦੇ ਵਿੱਚ ਜ਼ਮਾਨਤ ਲਾਉਣ ਦੀ ਕੋਸ਼ਿਸ਼ ਕਰ ਰਹੇ, ਜਦੋਂ ਹੀ ਜ਼ਮਾਨਤ ਹੋਈ ਇੱਕ ਕੇਸ ਦੇ ਵਿੱਚ ਉਹ ਆਏ ਆ ਘਰੇ ਤੇ ਨਾਲ ਘਰ ਆਉਣ ਲੱਗੇ ਆ ਤੇ ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਚੱਕ ਲਿਆ ਸੀਗਾ। ਸੋ ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਦੇ ਵਿੱਚ ਵੀ ਹੋਊਗਾ ਵੀ ਜਦੋਂ ਉਹਨਾਂ ਦੀ ਜ਼ਮਾਨਤ ਹੋਣ ਲੱਗੂਗੀ ਜਾਂ ਜਦੋਂ ਉਹਨਾਂ ਦੀ NSA ਟੁੱਟੂਗੀ, ਉਹ ਕੇਸ ਹੋਰ। ਹਾਲਾਂਕਿ ਸਰਕਾਰ ਕੀ ਕਰਦੀ ਹੈ, ਸਰਕਾਰ ਪੁਰਾਣੇ ਕੇਸਾਂ ਦੇ ਵਿੱਚ ਜਿਹੜੇ ਸਿੰਘਾਂ ਨੂੰ ਫੜਿਆ, ਉਹਦੇ ਵਿੱਚ ਉਹਨਾਂ ਦੀ ਅਰੈਸਟ ਹੀ ਸ਼ੋਅ ਨਹੀਂ ਕਰਦੀ। ਤੁਸੀਂ ਦੇਖੋ ਵੀ ਕਿੱਡਾ ਇਹ ਕਿਵੇਂ ਦਾ ਕਾਨੂੰਨ ਹੈ ਕਿ ਬੰਦਾ 1 ਸਾਲ ਤੋਂ ਜੇਲ੍ਹ 'ਚ ਹੋਵੇ ਤੇ ਹਜੇ ਤੱਕ ਕੋਈ ਚਾਰਜ ਸ਼ੀਟ, ਕੋਈ ਉਹਦੇ 'ਤੇ ਉਹ ਕੇਸ ਦੀ ਪੈਰਵਾਈ ਹੀ ਨਾ ਸ਼ੁਰੂ ਹੋਈ ਹੋਵੇ ਜਿਹੜੇ ਇਹਨਾਂ ਨੇ ਹੁਣ ਪਾਉਣੇ ਆ ਇਸ ਤੋਂ ਬਾਅਦ। 1 ਸਾਲ ਤੋਂ ਤਾਂ ਬੰਦਾ ਜੇਲ੍ਹ ਦੇ ਵਿੱਚ ਹੈ ਤੇ ਇਹ ਉਦੋਂ ਦੀ ਉਹਨਾਂ ਦੀ ਅਰੈਸਟ ਪਾਉਂਦੇ ਆ ਜਦੋਂ ਇਹ ਬੰਦਾ ਉਦੋਂ ਬਾਹਰ ਨਿਕਲਣ ਵਾਲਾ ਹੁੰਦਾ। ਸੋ ਇਹ ਹੈ ਭਾਰਤੀ ਤੰਤਰ ਦਾ ਕਾਨੂੰਨ। ਸੋ ਜਿਹਦੇ ਕਰਕੇ ਸਾਡਾ ਰੌਲਾ ਰਹਿੰਦਾ, ਜਿਹਦੇ ਕਰਕੇ ਅਸੀਂ ਕਹਿੰਦੇ ਆ ਵੀ ਇਹ ਸਾਡੇ ਨਾਲ ਧੱਕਾ ਹੋ ਰਿਹਾ। ਸੋ ਇਹ ਗੱਲਾਂ ਸੋਚਣ ਵਾਲੀਆਂ ਵੀ ਤਾਂ ਹੀ ਇਸੇ ਗੱਲ ਤੋਂ ਬਾਅਦ ਹੀ ਫਿਰ ਜਦੋਂ ਕੋਈ ਬੇਗਾਨਗੀ ਦੀ ਗੱਲ ਉੱਠਦੀ ਆ, ਤਾਂ ਹੀ ਗੱਲ ਉੱਠਦੀ ਆ ਵੀ ਜਦੋਂ ਅਸੀਂ ਕਹਿੰਦੇ ਆ ਵੀ ਅਸੀਂ ਵੱਖ ਸਾਨੂੰ ਖਿੱਤਾ ਚਾਹੀਦਾ। ਵੈਸੇ ਤਾਂ ਹੁਣ ਕੋਈ ਓਹਲਾ ਹੀ ਰਹਿ ਨਹੀਂ ਗਿਆ ਵੀ ਅਸੀਂ ਵੱਖ ਖਿੱਤਾ ਮੰਗਦੇ ਕਿਉਂ ਹੈ ਤੇ ਚਾਹੀਦਾ ਕਿਉਂ ਹੈ। ਬਹੁਤ ਸਪਸ਼ਟ ਹੋ ਗਿਆ ਬੜੀ ਦੇਰ। ਮੈਂ ਤਾਂ ਕਹਿੰਦਾ ਵੀ ਮੋਦੀ ਹੈ ਜਿਹੜਾ, ਇਹ ਹੋਰ ਬਣਿਆ ਰਹੇ, ਇਹ ਮੋਦੀ ਨੇ ਹੀ ਲੈ ਕੇ ਦੇਣਾ ਸਾਨੂੰ ਸਾਡਾ ਅਲੱਗ ਜਿਹੜਾ ਦੇਸ਼ ਹੈ, ਇਹ ਮੋਦੀ ਨੇ ਹੀ ਲੈ ਕੇ ਦੇਣਾ, ਕਿਉਂਕਿ ਮੋਦੀ ਵਰਗਾ ਬੇਵਕੂਫ ਬੰਦਾ ਹੀ ਇੱਦਾਂ ਦਾ ਕੰਮ ਕਰ ਸਕਦਾ। ਜਦੋਂ ਉਹਨੇ ਜ਼ੁਲਮ ਹੀ ਸਾਡੀ ਕੌਮ 'ਤੇ ਇੰਨਾ ਕਰਨਾ ਤੇ ਸਾਡੇ ਬੰਦੇ ਇੱਦਾਂ ਦੇ ਆ ਵੀ ਜਦੋਂ ਤੱਕ ਜ਼ੁਲਮ ਨਹੀਂ ਹੁੰਦਾ ਉਦੋਂ ਤੱਕ ਸਾਡੇ ਬੰਦੇ ਉੱਠਦੇ ਨਹੀਂ ਗੇ। ਜਦੋਂ ਜ਼ੁਲਮ ਹੁੰਦਾ ਉਦੋਂ ਹੋਰ ਨਿੱਤਰ ਕੇ ਆਉਂਦੇ ਆ ਸਾਡੇ ਬੰਦੇ। ਜਿੰਨਾ ਤੁਸੀਂ ਜ਼ੁਲਮ ਕਰੋਗੇ ਉਨੇ ਇਹ ਹੋਰ ਉੱਠ ਖਲੋਣਗੇ। ਇਹ ਸਰਕਾਰ ਨੂੰ ਪਤਾ ਨਹੀਂ ਕਾਹਦਾ ਭੁਲੇਖਾ ਏ ਵੀ ਅਸੀਂ ਇਹਨਾਂ ਨੂੰ ਕੁੱਟ-ਕੁੱਟ ਕੇ ਦਬਾ ਲਾਂਗੇ। ਉਹ ਸਾਡੇ ਬੰਦੇ ਕੁੱਟ ਕੇ ਨਹੀਂ ਦਬਣੇ, ਸਾਡੇ ਬੰਦੇ ਤਾਂ ਪਿਆਰ ਨਾਲ ਦਬ ਜਾਂਦੇ ਆ, ਕੁੱਟ ਕੇ ਤਾਂ ਇਹ ਦਬ ਹੀ ਨਹੀਂ ਸਕਦੇ। ਤੁਸੀਂ ਕੁੱਟ ਕੇ ਤਾਂ ਇਹਨਾਂ ਨੂੰ ਇੱਕ ਛਿੱਟਾ ਦੇਣ ਦਾ ਕੰਮ ਕਰਦੇ ਹੋ। ਤੁਸੀਂ ਦੀਪ ਸਿੱਧੂ ਸਾਡਾ ਕਤਲ ਕੀਤਾ, ਦੀਪ ਸਿੱਧੂ ਸਾਡੇ ਵਾਸਤੇ ਸ਼ਹੀਦ ਹੈ, ਤੁਸੀਂ ਤਾਂ ਕਤਲ ਕੀਤਾ ਨਾ ਉਹਦਾ। ਕਿੰਨੇ ਦੀਪ ਸਿੱਧੂ ਉੱਠ ਖੜ੍ਹੇ ਆ, ਕਿੰਨੇ ਅੰਮ੍ਰਿਤਪਾਲ ਹੈ ਉੱਠ ਖੜ੍ਹੇ ਆ। ਸੋ ਇੱਕ ਬੰਦੇ ਨੂੰ ਜਦ ਤੁਸੀਂ, ਅਸੀਂ ਤਾਂ 1762 ਦੇ ਵਿੱਚ ਜਦੋਂ ਵੱਡਾ ਘੱਲੂਘਾਰਾ ਹੋਇਆ, ਜਦੋਂ ਸਾਡੀ ਅੱਧੀ ਕੌਮ ਸ਼ਹੀਦ ਹੋ ਗਈ, ਉਦੋਂ ਵੀ ਅਸੀਂ ਅਬਦਾਲੀ ਨੇ ਸੋਚਿਆ ਸੀਗਾ ਵੀ ਮੈਂ ਮਰਹੱਟਿਆਂ ਨੂੰ ਵੀ, ਜਦੋਂ ਅਬਦਾਲੀ ਨੇ ਇੱਥੇ, ਕਿਉਂਕਿ ਮਰਹੱਟੇ ਬਹੁਤ ਆਪਣੇ ਆਪ ਨੂੰ ਤਕੜੇ ਸਮਝਦੇ ਸੀਗੇ, ਮਰਹੱਟੇ ਹੈ ਵੀ ਚਲੋ ਤਕੜੇ ਸੀਗੇ। ਜਦੋਂ ਮਰਹੱਟਿਆਂ ਦੀ ਲੜਾਈ ਹੋਈ ਹੈ ਇੱਥੇ, ਤੇ ਉਹਨੇ ਸੋਚਿਆ ਸੀਗਾ ਵੀ 10 ਸਾਲ ਹੁਣ ਇਹ ਮਰਹੱਟੇ 10 ਸਾਲ ਮੁੜੇ ਨਹੀਂ ਸੀਗੇ ਪੰਜਾਬ ਵੱਲ, ਨਾਰਥ ਵੱਲ ਨੂੰ। ਸੋ ਜਦੋਂ ਇਹਨੇ ਸਿੱਖਾਂ ਦਾ ਕਤਲੇਆਮ ਕੀਤਾ ਤੇ ਉਦੋਂ ਇਹਨੂੰ ਲੱਗਦਾ ਸੀ ਕਿ ਵੀ ਹੁਣ ਘੱਟੋ ਘੱਟ ਵੀ 20 ਸਾਲ ਅਬਦਾਲੀ ਨੂੰ ਲੱਗਿਆ ਵੀ ਇਹਨਾਂ ਦੀ ਅੱਧੀ ਕੌਮ ਮੈਂ ਸ਼ਹੀਦ ਕਰਤੀ ਆ, 20 ਸਾਲ ਵੀ ਹੁਣ ਨਹੀਂ ਉੱਠਦੇ। 8 ਮਹੀਨੇ ਦੇ ਬਾਅਦ ਦੀਵਾਲੀ ਸੀਗੀ, 8 ਮਹੀਨੇ ਬਾਅਦ ਦੀਵਾਲੀ ਨੂੰ ਇੰਨਾ ਇਕੱਠ ਹੋਇਆ ਕਿ ਉਦੋਂ ਤੱਕ ਦਾ ਸਭ ਦਾ ਵੱਡਾ ਇਕੱਠ ਵੀ ਜਿਹੜਾ ਬੰਦਾ ਰੇਂਗ ਕੇ ਵੀ ਤੁਰ ਕੇ ਵੀ ਜਾ ਸਕਦਾ ਸੀ, ਰੇਂਗ ਕੇ ਵੀ ਜਾ ਸਕਦਾ ਸੀ, ਉਹ ਵੀ ਦਰਬਾਰ ਸਾਹਿਬ ਪਹੁੰਚਿਆ। ਸੋ ਜਦੋਂ ਇਕੱਠ ਹੋਇਆ ਤੇ ਅਬਦਾਲੀ ਨੇ ਲਾ ਲਿਆ ਹਿਸਾਬ ਵੀ ਇਹ ਨਹੀਂ ਮੰਨਦੇ, ਇਹ ਕੌਮ ਨਹੀਂ ਕਦੇ ਵੀ ਆਪਣਾ ਪਿੱਛੇ ਹਟ ਸਕਦੀ। ਫੇਰ ਅਬਦਾਲੀ ਨੇ ਨਵਾਬੀ ਭੇਜੀ, ਜਿਹੜੀ ਨਵਾਬੀ ਨੂੰ ਸ਼ਬੇਗ ਸਿੰਘ ਲੈ ਕੇ ਆਏ। ਤੇ ਉਹ ਨਵਾਬੀ ਨੂੰ ਅਗਲਿਆਂ ਨੇ, ਉਹਨਾਂ ਨੇ ਕਿਹਾ ਵੀ ਨਵਾਬੀ ਹਮ ਰਾਖਤ ਪਾਤਸ਼ਾਹੀ ਦਾਵਾ, ਜਾਂ ਇਤ ਕੋ ਜਾਂ ਅਗਲਾ ਪਾਵਾ। ਮਤਲਬ ਜਾਂ ਤਾਂ ਇੱਥੇ ਮਿਲ ਜੂਗਾ ਜਾਂ ਫਿਰ ਉੱਤੇ ਮਹਾਰਾਜ ਦੀ ਕਿਰਪਾ ਉੱਥੇ ਵੀ ਇੱਥੇ ਵੀ ਅਸੀਂ ਬਾਦਸ਼ਾਹ ਏ ਤੇ ਉੱਥੇ ਵੀ ਜਦੋਂ ਅਕਾਲ ਪੁਰਖ ਦੇ ਕੋਲ ਜਾਣਾ ਤੇ ਉਦੋਂ ਵੀ ਬਾਦਸ਼ਾਹ ਏ। ਸੋ ਇਹ ਉਦੋਂ ਵੀ ਦੇਖ ਲਓ ਤੁਸੀਂ ਵੀ ਇਹ ਸਾਡੇ ਕਿਰਦਾਰ ਕੀ ਸੀਗੇ ਸਾਡੇ ਆਗੂਆਂ ਦੇ। ਉਦੋਂ ਵੀ ਸਾਡੇ ਆਗੂਆਂ ਨੇ ਉਹਦੀ ਜਿਹੜੀ ਇਹ ਨਵਾਬੀ ਸੀ ਉਦੋਂ ਇਹ ਇੱਕ ਛੋਲਿਆਂ ਦੀ ਮੁੱਠੀ ਪਾ ਕੇ ਖਿੱਲਤ ਮੋੜਤੀ। ਤੇ ਦੂਜੀ ਵਾਰ ਵੀ ਜਦੋਂ ਉਹਨਾਂ ਨੇ ਨਵਾਬੀ ਫੇਰ ਭੇਜੀ, ਉਹਨਾਂ ਨੇ ਫੇਰ ਭੇਜੀ ਸਿੰਘ ਦੇ ਹੱਥ, I think Darbara ਸਿੰਘਾਂ ਦਾ ਨਾਮ ਸੀਗਾ, ਤੇ ਉਹਨਾਂ ਨੂੰ ਭੇਜੀ। ਫੇਰ ਕਿਹਾ, ਉਹਨਾਂ ਨੇ ਕਿਹਾ ਵੀ ਗੁਰੂ ਦਾ ਸਿੰਘ ਲੈ ਕੇ ਆਇਆ, ਵੀ ਤੁਸੀਂ ਨਾ ਮੋੜੋ। ਤੇ ਉਸ ਤੋਂ ਬਾਅਦ ਫਿਰ ਪੰਜ ਪਿਆਰਿਆਂ ਦੇ ਚਰਨਾਂ ਨੂੰ ਛੁਆ ਕੇ ਇਹ ਨਵਾਬੀ ਨਵਾਬ ਕਪੂਰ ਸਿੰਘ ਨੂੰ ਦਿੱਤੀ ਗਈ। ਨਵਾਬ ਕਪੂਰ ਸਿੰਘ ਨੇ ਵੀ ਇਸੇ ਸ਼ਰਤ ਤੇ ਇਹ ਨਵਾਬੀ ਕਬੂਲ ਕਰੀ ਕਿ ਇੱਕ ਤਾਂ ਮੈਂ ਸਿੰਘਾਸਣ ਤੇ ਨਹੀਂ ਬੈਠੂੰਗਾ, ਦੂਜੀ ਗੱਲ ਮੈਂ ਜਿਹੜਾ ਇਹ ਕਿਉਂਕਿ ਜਿਹੜਾ ਨਵਾਬ ਬਣ ਜਾਂਦਾ ਸੀ ਫਿਰ ਉਹ ਰਾਜੇ ਨੂੰ ਜਿਹੜਾ ਉਹ ਮਾਲੀਆ ਦੇ ਕੇ ਆਉਂਦਾ ਹੁੰਦਾ ਸੀਗਾ, ਉਹਦੇ ਪੇਸ਼ ਹੁੰਦਾ ਸੀ, ਵੀ ਨਾ ਮੈਂ ਉਹਦੇ ਪੇਸ਼ ਹੋਊਂਗਾ ਅਬਦਾਲੀ ਦੇ। ਤੀਜੀ ਗੱਲ ਵੀ ਜਿਹੜੀ ਅਸੀਂ ਘੋੜਿਆਂ ਦੀ ਸੇਵਾ ਕਰਦੇ ਹਾਂ ਤੇ ਪੱਖੇ ਝੱਲਣ ਦੀ ਸੇਵਾ ਕਰਦੇ ਸੰਗਤ ਦੇ ਵਿੱਚ, ਉਹ ਕਰਦੇ ਰਹੋਗੇ। ਐਡੇ ਸਾਡੇ ਸਿੱਖਾਂ ਦੇ ਕਿਰਦਾਰ ਸੀਗੇ, ਐਡੇ ਸਾਡੇ ਜਿਹੜੇ ਆਗੂ ਸੀਗੇ ਉਹ ਐਡੇ ਉੱਚੇ ਕੱਦ ਦੇ ਮਾਲਕ ਸੀਗੇ। ਤੇ ਹੁਣ ਤੇ ਸਾਡੇ ਦੇਖ ਲਓ ਵੀ ਹੁਣ ਜਿਹੜਾ ਜਿਨ੍ਹਾਂ ਕੋਲ ਸਾਰਾ ਤਾਮਝਾਮ ਹੈ, ਜਿਨ੍ਹਾਂ ਨੇ ਸਾਂਭਿਆ ਹੋਇਆ, ਉਹਨਾਂ ਦਾ ਕੀ ਹਾਲ ਹੈ। ਕਿਵੇਂ ਕਦੇ ਕਿਸੇ ਦੇ ਪੈਰਾਂ 'ਚ ਫੋਟੋ ਆ ਜਾਂਦੀ ਹੈ ਡਿੱਗਦਿਆਂ ਦੀ, ਕਦੇ ਕਿਸੇ ਦੇ ਪੈਰਾਂ 'ਚ ਡਿੱਗਦਿਆਂ ਦੀ ਫੋਟੋ ਆ ਜਾਂਦੀ ਹੈ। ਸੋ ਇਹ ਸੋਚਣ ਵਾਲੀ ਗੱਲ ਹੈ ਵੀ ਸਾਡੇ ਜਿਹੜੇ ਕਿਰਦਾਰ ਕੀ ਸੀ ਅਸਲ 'ਚ ਸਿੱਖਾਂ ਦੇ ਆਗੂਆਂ ਦੇ ਤੇ ਹੁਣ ਕੀ ਨੇ। ਹੁਣ ਸਿਰਫ ਤੇ ਸਿਰਫ ਇਸ ਟਾਈਮ ਤੁਸੀਂ ਕਹਿ ਸਕਦੇ ਹੋ ਵੀ ਕੁਛ ਹੀ ਗਿਣਵੇਂ ਚੁਣਵੇਂ ਹੋਣਗੇ ਵੀ ਜਿਹੜੇ ਸਹੀ ਰਾਹ 'ਤੇ ਚੱਲਦੇ ਆ। ਚਲੋ ਆਪਾਂ ਰੱਬ ਇਹਨਾਂ ਨੂੰ, ਬਾਬਾ ਇਹਨਾਂ ਨੂੰ ਸਮਰੱਥ ਬਖਸ਼ੇ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਹੁਣ ਦੀ ਆਪਾਂ ਗੱਲ ਕਰਦੇ ਹਾਂ, ਜਿਹੜਾ ਹੁਣ ਇਕੱਠ ਰੱਖਿਆ 17 ਤਰੀਕ ਨੂੰ, 17 ਮਾਰਚ ਆਪਣਾ 2024 ਇਹ ਰੱਖਿਆ ਵਾ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ। ਤੇ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ ਵੀ ਆਪਣੇ ਪਰਿਵਾਰਾਂ ਸਮੇਤ ਉੱਦਣ ਪਹੁੰਚੀਏ। ਉੱਦਣ ਐਡਾ ਵੱਡਾ ਪੰਥਕ ਇਕੱਠ ਹੋਵੇ ਕਿ ਉਹਦੇ ਵਿੱਚ ਡਿਸੀਜਨ ਕੁਛ ਇੱਦਾਂ ਦੇ ਲਏ ਜਾਣ ਸੰਗਤ ਦੇ ਰੋਹ ਨੂੰ ਦੇਖ ਕੇ ਕਿ ਸਰਕਾਰ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਉਹਨਾਂ ਦੇ ਸਿੰਘਾਂ ਨੂੰ ਨਾਲ ਦਿਆਂ ਨੂੰ ਛੱਡਣਾ ਪਵੇ।
ਸੋ ਬੇਨਤੀ ਆ ਜਿੰਨੇ ਵੀ ਸੁਣਦੇ ਆ, ਜਿਨ੍ਹਾਂ ਤੱਕ ਮੈਸੇਜ ਪਹੁੰਚਦਾ, ਜੇ ਤੁਸੀਂ ਬਾਹਰ ਆ ਤੇ ਆਪਣੇ ਪੰਜਾਬ ਦੇ ਵਿੱਚ ਯਾਰ ਦੋਸਤ ਉਹਨਾਂ ਨੂੰ ਭੇਜੋ, ਅਤੇ ਜੇ ਤੁਸੀਂ ਪੰਜਾਬ 'ਚ ਹੈ ਤੇ ਆਪ ਵੀ ਜਾਓ, ਨਾਲ ਆਪਣੇ ਪਰਿਵਾਰ ਨੂੰ ਵੀ ਲੈ ਕੇ ਜਾਓ। ਅਤੇ ਜੇ ਕੋਈ ਜਿਹੜੇ ਬਾਹਰ ਦੇ ਬੰਦੇ ਬੈਠੇ ਆ, ਉਹਨਾਂ ਦਾ ਕੋਈ ਪੰਜਾਬ ਦੇ ਵਿੱਚ ਕੋਈ ਹੋਰ ਯਾਰ ਦੋਸਤ ਨੇ ਜਿਹੜੇ ਜਾਂ ਕੋਈ ਪਰਿਵਾਰ ਦੇ ਮੈਂਬਰ ਨੇ, ਅਤੇ ਉਹਨਾਂ ਨੂੰ ਬੇਨਤੀ ਕਰੋ ਕਿ ਜ਼ਰੂਰ ਉੱਥੇ ਪਹੁੰਚਣਾ ਵਾ। ਇਹ ਸਾਡੀ ਹੋਂਦ ਦੀ ਲੜਾਈ ਹੈ। ਇਹ ਸਾਡਾ ਕੋਈ ਭਾਈ ਅੰਮ੍ਰਿਤਪਾਲ ਕੋਈ ਨਿੱਜੀ ਲੜਾਈ ਨਹੀਂ ਲੜ ਰਿਹਾ, ਕੋਈ ਇੱਦਾਂ ਨਹੀਂ ਲੜ ਰਿਹਾ ਵੀ ਉਹਦਾ ਕੋਈ ਪਰਸਨਲ ਬੈਨੀਫਿਟ ਆ ਉਹਦੇ ਵਿੱਚ। ਇਹ ਸਾਡੀ ਆਪਣੀ ਲੜਾਈ ਹੈ, ਸਾਡੀ ਆਪਣੇ ਬੱਚਿਆਂ ਦੀ ਹੋਂਦ ਦੀ ਲੜਾਈ ਹੈ, ਸਾਡੇ ਨਿਆਣਿਆਂ ਦੇ ਫਿਊਚਰ ਦੀ ਲੜਾਈ ਹੈ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨੀ ਹੈ ਅਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣਾ। ਜੇ ਕੋਈ ਅੱਗੇ ਲੱਗਦਾ ਤਾਂ ਉਹਦਾ ਸਾਥ ਦਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ। ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਪਿਛਲੇ ਕਾਫੀ ਦਿਨਾਂ ਤੋਂ ਅਸਾਮ ਦੀ dibrugarh jail ਦੇ ਵਿੱਚ ਭੁੱਖ ਹੜਤਾਲ ਤੇ ਨੇ ਤੇ ਨਾਲ ਹੀ ਦੋਸਤੋ ਉਹਨਾਂ ਸਿੰਘਾਂ ਦੇ ਜੋ ਪਰਿਵਾਰ ਨੇ, ਉਹਨਾਂ ਨੇ ਵੀ ਸ੍ਰੀ amritsar sahib ਵਿਖੇ ਜੋ ਮੋਰਚਾ ਲਾਇਆ ਹੈ, ਉਹ ਵੀ ਪਿਛਲੇ ਕਾਫੀ ਦਿਨਾਂ ਤੋਂ ਭੁੱਖ ਹੜਤਾਲ ਤੇ ਨੇ, ਪਰ ਹਾਲੇ ਤੱਕ ਵੀ ਦੋਸਤੋ ਇਸ ਮਾਮਲੇ ਤੇ ਸਰਕਾਰ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਹੁਣ ਦੋਸਤੋ ਜੋ ਪੰਜ ਮੈਂਬਰੀ ਕਮੇਟੀ ਨੇ ਜੋ ਇਹ ਪੰਥਕ ਇਕੱਤਰਤਾ 17 ਮਾਰਚ ਨੂੰ ਰੱਖੀ ਹੈ, ਵੱਧ ਤੋਂ ਵੱਧ ਸਿੱਖ ਜਥੇਬੰਦੀਆਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਸ਼ਾਮਲ ਹੋਣ ਦੇ ਲਈ ਸੱਦਾ ਦਿੱਤਾ ਹੈ। ਜੋ ਵੀ ਦੋਸਤੋ ਇਸ ਮਾਮਲੇ ਬਾਰੇ ਨੌਜਵਾਨ ਵੀਰ ਨੇ ਆਪਣੇ ਵਿਚਾਰ ਰੱਖੇ ਨੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਜੇ ਤੁਸੀਂ ਸਾਡੇ YouTube channel MAXTV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਇੱਕ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।